ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬੀਤੇ ਦਿਨੀ ਧੋਬੀਆਣਾ ਬਸਤੀ ਵਿਖੇ ਦੋ ਨੌਜਵਾਨਾਂ ਦੇ ਉੱਤੇ ਹਮਲਾ ਕਰਕੇ ਉਹਨਾਂ ਦੇ ਵਿੱਚੋਂ ਇੱਕ ਦਾ ਕਤਲ ਕਰਕੇ ਮੁੰਡੇ ਫਰਾਰ ਹੋ ਗਏ ਸਨ, ਜਿਨ੍ਹਾਂ ਨੂੰ ਪੁਲਿਸ ਡਿਪਾਰਟਮੈਂਟ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਸੀ ਤੇ ਜਿਸ ਦੇ ਵਿੱਚੋਂ ਕੀ ਹੈ ਦੋ ਨੌਜਵਾਨਾਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਬਾਕੀਆਂ ਦੀ ਭਾਲ ਕੀਤੀ ਜਾ ਰਹੀ ਹੈ। ਤੁਹਾਨੂੰ ਸੁਣਵਾਉਂਦੇ ਹਾਂ ਥਾਣਾ ਮੁਖੀ ਦੀ ਜ਼ੁਬਾਨੀ ਕੀ ਕਹਿਣਾ ਉਹਨਾਂ ਦਾ ਇਸ ਮਾਮਲੇ ਦੇ ਬਾਬਤ।
ਐਸਐਚਓ ਸਾਹਿਬ, ਕੀ ਕਹਿਣਾ ਚਾਹੋਗੇ, ਇੱਕ ਕਤਲ ਕਾਂਡ ਜਿਹੜਾ ਧੋਬੀਆਣਾ ਬਸਤੀ ਹੋਇਆ ਸੀ ਪਿਛਲੇ ਦਿਨੀ, ਕੀ ਪੂਰਾ ਹੁਣ ਤੱਕ ਕਾਰਵਾਈ ਇਸ ਮਾਮਲੇ 'ਚ?
ਸਾਨੂੰ ਅਹ, ਬਾਰਾਂ ਤਰੀਕ ਨੂੰ ਜਿਹੜਾ ਕਰੀਬ ਬਾਰਾਂ ਕੁ ਵਜੇ ਜਿਹੜੀ ਇੱਕ ਇਨਫੋਰਮੇਸ਼ਨ ਆਈ ਸੀ ਕਿ ਅਹ, ਜਤਿੰਦਰ ਤੇ ਜਿਹੜਾ ਧਰਮਿੰਦਰ ਆ, ਦੋ ਲੜਕੇ ਜਿਹੜੇ ਹੈਗੇ ਆ ਐਡਮਿਟ ਹੋਏ ਸੀ ਤੇ ਜਿਹੜੇ ਜਤਿੰਦਰ ਦੀ ਦੌਰਾਨੇ ਜਿਹੜੀ ਹੈ ਇਲਾਜ ਜੋ ਅਹ, ਧੋਬੀਆਣੇ ਦਾ ਰਹਿਣ ਵਾਲਾ ਸੀ, ਉਹਦੀ ਡੈਥ ਹੋ ਗਈ, ਜਿਸ ਤੇ ਸਾਡੇ ਵੱਲੋਂ ਜਿਹੜਾ ਹੈਗਾ ਤੁਰੰਤ ਕਾਰਵਾਈ ਕਰਦੇ ਹੋਏ ਅਹ, ਜਿਹੜਾ ਇਸਦਾ ਬ੍ਰਦਰ ਸੀ, ਜਿਹੜਾ ਮੌਕੇ ਤੇ ਗਵਾਹ ਸੀ ਸਤਿੰਦਰ ਸਿੰਘ, ਉਹਦੇ ਬਿਆਨਾਂ ਤੇ ਜਿਹੜਾ ਹੈਗਾ ਥਾਣਾ ਸਿਵਲ ਲਾਈਨ ਵਿਖੇ ਤਿੰਨ ਸੌ ਪੱਚੀ ਨੰਬਰ ਮੁਕੱਦਮਾ ਅਧੀਨ ਧਾਰਾ ਇੱਕ ਸੌ ਤਿੰਨ, ਇੱਕ ਸੌ ਨੌ, ਇੱਕ ਸੌ ਅਠਾਰਾਂ ਸਬਸੈਕਸ਼ਨ ਇੱਕ, ਇੱਕ ਸੌ ਪੰਦਰਾਂ ਸਬਸੈਕਸ਼ਨ ਦੋ, ਇੱਕ ਸੌ ਛੱਬੀ ਸਬਸੈਕਸ਼ਨ ਦੋ, ਇੱਕ ਸੌ ਇਕਾਨਵੇਂ ਸਬਸੈਕਸ਼ਨ ਤਿੰਨ, ਇੱਕ ਸੌ ਨੱਬੇ ਤੇ ਪਚਵੰਜਾ ਬੀਐਨਐਸ ਦੀਆਂ ਜਿਹੜੀਆਂ ਧਾਰਾਵਾਂ ਅਧੀਨ ਜਿਹੜਾ ਰਜਿਸਟਰ ਕੀਤਾ ਗਿਆ ਸੀ ਤੇ ਤੁਰੰਤ ਹੀ ਜਿਹੜਾ ਹੈਗਾ ਸੀਨੀਅਰ ਅਫਸਰਾਂ ਦੀਆਂ ਜਿਹੜੀਆਂ ਸੁਪਰਵਿਜ਼ਨ ਅੰਡਰ ਜਿਹੜੀਆਂ ਹੈਗੀਆਂ ਸੀਆਈਏ ਵਨ ਤੇ ਜਿਹੜੇ ਥਾਣੇ ਸਿਵਲ ਲਾਈਨ ਦੀਆਂ ਜਿਹੜੀਆਂ ਟੀਮਾਂ ਫਾਰਮ ਕੀਤੀਆਂ ਗਈਆਂ ਸੀ। ਤੇ ਹੁਣ ਤੱਕ ਜਿਹੜਾ ਇਸ ਮੁਕੱਦਮੇ 'ਚ ਸਾਡੇ ਵੱਲੋਂ ਜਿਹੜਾ ਹੈਗਾ ਦੋ ਦੋਸ਼ੀਆਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ 'ਚ ਜਿਹੜਾ ਹੈਗਾ ਟੋਟਲ ਪੰਜ ਅ, ਜਿਹੜੇ ਦੋਸ਼ੀ ਹੈਗੇ ਆ ਅ, ਤੇ ਮੁਕੱਦਮਾ ਜਿਹੜਾ ਬਾਈ ਨੇਮ ਦਰਜ ਰਜਿਸਟਰ ਕੀਤਾ ਗਿਆ ਸੀਗਾ। ਵਿਸਕੀ, ਅ, ਗੁਰਮਨ, ਅ, ਪ੍ਰਿੰਸ, ਨੂਰ ਤੇ ਸੁਖਪ੍ਰੀਤ ਏਲੀਅਸ ਚੋਚੋ। ਇਸ ਵਿੱਚ ਜਿਹੜਾ ਹੈਗਾ ਹੁਣ ਤੱਕ ਜਿਹੜਾ ਇੱਕ ਜੁਵਨਾਈਲ ਹੈ ਗੁਰਮਨ, ਉਹਨੂੰ ਐਪਰੀਹੈਂਡ ਕਰ ਲਿਆ ਗਿਆ ਤੇ ਨੂਰਦੀਪ ਹੈ ਜਿਹੜਾ ਹੈਗਾ ਉਹਨੂੰ ਵੀ ਜਿਹੜਾ ਹੈ ਇਸ ਮੁਕੱਦਮੇ 'ਚ ਅਰੈਸਟ ਕਰ ਲਿਆ ਤੇ ਬਾਕੀ ਹਜੇ ਵੀ ਸਾਡੀਆਂ ਜਿਹੜੀਆਂ ਟੀਮਾਂ ਆਊਟ ਆਫ ਸਟੇਟ ਤੇ ਜਿਹੜੀਆਂ ਹੈਗੀਆਂ ਵਰਕ ਕਰ ਰਹੀਆਂ ਤੇ ਜਲਦੀ ਬਾਕੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ।
ਜਿਸ ਤਰ੍ਹਾਂ ਤੁਸੀਂ ਜਿਵੇਂ ਗੱਲ ਕੀਤੀ ਹੈ, ਨਾਬਾਲਿਗ ਹੈ, ਉਸ ਦੇ ਬਾਵਜੂਦ ਵੀ ਵੱਡੀ ਵਾਰਦਾਤ ਉਹਨਾਂ ਵੱਲੋਂ ਕੀਤੀ ਗਈ ਹੈ, ਕਿ ਪਿਛਲਾ ਗਰਾਊਂਡ ਬੈਕਗ੍ਰਾਉਂਡ ਕੀ ਹੈ?
ਹਾਂਜੀ। ਇਹ ਜਿਹੜਾ ਹੈਗਾ ਗੁਰਮਨ ਹੈ ਤੇ ਪਹਿਲਾਂ ਵੀ ਜਿਹੜੇ ਦੋ ਮੁਕੱਦਮੇ ਜਿਹੜੇ ਹੈਗੇ ਪਹਿਲਾਂ ਵੀ ਜਿਹੜੇ ਦਰਜ ਹਨ ਤੇ ਜਿਹੜਾ ਹੈਗਾ ਬਾਕੀ ਦੋਸ਼ੀਆਂ ਬਾਰੇ ਵੀ ਜਿਹੜਾ ਹੈਗਾ ਅਹ, ਅਸੀਂ ਜਿਹੜੀ ਹੈਗੀ ਆ ਛੇਤੀ ਜਿਹੜੀਆਂ ਟੀਮਾਂ ਅਸੀਂ ਜਿਹੜੀਆਂ ਲੱਗੀਆਂ ਹੋਈਆਂ ਟੈਕਨੀਕਲ ਤੇ ਬਾਕੀ ਜਿਹੜੀਆਂ ਸਾਡੇ ਇੰਟੈਲੀਜੈਂਸ, ਹਿਊਮਨ ਇੰਟੈਲੀਜੈਂਸ ਤੇ ਵਰਕ ਕਰਕੇ ਉਹਨਾਂ ਨੂੰ ਵੀ ਛੇਤੀ ਜਿਹੜਾ ਗ੍ਰਿਫਤਾਰ ਕਰ ਲਿਆ।
ਹੁਣ ਤੱਕ ਪੁੱਛਗਿੱਛ ਦੇ ਵਿੱਚ ਕੀ ਸਾਹਮਣੇ ਆਇਆ ਜੀ, ਐਡਾ ਵੱਡੀ ਵਾਰਦਾਤ ਕਿਉਂ ਕੀਤੀ?
ਇਹ 'ਚ ਇਹਨਾਂ ਦੀ ਜਿਹੜਾ ਹੈਗਾ ਵਿਸਕੀ ਹੈ ਜਿਹੜਾ ਇੱਥੋਂ ਧੋਬੀਆਣੇ ਦਾ ਰਹਿਣ ਵਾਲਾ, ਉਹਦੀ ਦੀਵਾਲੀ ਵਾਲੇ ਦਿਨ ਜਿਹੜਾ ਲੜਕਾ ਧਰਮਿੰਦਰ ਹੈਗਾ ਜਿਹੜਾ ਜੇਰੇ ਇਲਾਜ ਹੈ, ਜੇ ਐਡਮਿਟ ਹੈਗਾ, ਉਹਦੀ ਸਿਹਤ ਠੀਕ ਆ ਉਹ।
ਹੂੰ। ਹੂੰ।
ਉਹਦੇ ਨਾਲ ਜਿਹੜਾ ਹੈਗਾ ਅਹ ਪਟਾਕਿਆਂ ਨੂੰ ਲੈ ਕੇ ਕੋਈ ਜਿਹੜਾ ਹੈਗਾ ਕਹੀ ਸੁਣੀ ਹੋਈ ਸੀਗੀ ਤੇ ਉਹਦੇ ਕਰਕੇ ਉਹਦੀ ਰੰਜਿਸ਼ ਤੇ ਚੱਲਦਿਆਂ ਇਹਨਾਂ ਨੇ ਜਿਹੜਾ ਹੈਗਾ ਇਸ ਵਾਰਦਾਤ ਨੂੰ।